ਲੈ ਵੀ ਵਾਡਾ ਲਾਤਾ ਆਪਾਂ ਨੇ ਅਚਾਰ ਨੂੰ। ਆ ਉੱਤੇ ਤੂੜੀ ਪਾਈ ਸੀ, ਮਿਕਸ ਹੋਈ ਜਾਂਦੀ ਆ, ਤੁਸੀਂ ਦੇਖੋ ਇੱਧਰ। ਤੇ ਅਚਾਰ ਪੂਰਾ ਜਮਾਂ ਕਿਵੇਂ, ਠੰਡਾ ਕਿ ਤੱਤਾ ਅਚਾਰ?
ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਪੂਰੇ 40 ਦਿਨਾਂ ਬਾਅਦ ਜਿਹੜਾ ਅਚਾਰ ਨੂੰ ਵਾਢਾ ਲਾਉਣ ਜਾ ਰਹੇ ਆਂ। ਤੇ ਬਾਈ ਜੀ ਆਪਾਂ ਨੇ ਆਹ ਦੇਖੋ ਉੱਤੇ ਪਰਾਲੀ ਪਾਈ ਸੀ ਕਾਗਜ਼ ਦੇ ਤੇ ਉੱਤੇ ਸਿੱਟੀ ਸੀ ਜਵਾਰ। ਤੇ ਕਿਵੇਂ ਰਹਿੰਦਾ ਤਰੀਕਾ ਤੁਸੀਂ ਵੀ ਦੱਸੋ ਵੀ ਤੁਸੀਂ ਵੀ ਇਸ ਤਰ੍ਹਾਂ ਹੀ ਕਰਦੇ ਆ। ਕੋਈ ਚੂਹਾ ਨਹੀਂ ਪਿਆ ਬਾਈ ਜੀ, ਕਿਉਂਕਿ ਆਸੇ-ਪਾਸੇ ਕੋਈ ਘਾਹ ਨਹੀਂ ਆਪਾਂ ਹੋਣ ਦਿੱਤਾ। ਤੇ ਆਹ ਸਾਹਮਣੇ ਜੱਗੂ ਲੱਗਿਆ ਪਿਆ। ਹਾਂ ਬਾਈ ਜੱਗੂ, ਫਿਰ ਵਧੀਆ ਨਿਕਲੂ ਘਾਹ ਪੂਰਾ ਆਪਣਾ? ਘਾਹ ਆਖੀ ਨੇ, ਅਚਾਰ ਆਪਣਾ।
ਅਚਾਰ ਪੂਰਾ ਵਧਗਾ।
ਅੱਛਾ, ਤੇ ਆ ਬਾਈ ਤੁਹਾਨੂੰ ਦਿਖਾਉਣੇ ਆ ਵੇ ਸੰਦੇ ਲਿਆਂਦੇ ਬਣਾ ਕੇ, ਆ ਤਿੰਨ ਸੰਦੇ ਲਿਆਂਦੇ ਆਪਾਂ ਨੇ ਬਣਾ ਕੇ, ਜਿਹੜੇ ਆ ਛੁਰੀਆਂ ਜਿਹੀਆਂ ਹੁੰਦੀਆਂ, ਇਹਨਾਂ ਨਾਲ ਜਿਹੜਾ ਆਪਾਂ ਇਹ ਅਚਾਰ ਪੱਟਿਆ ਕਰਾਂਗੇ। ਤੇ ਬਾਈ ਜੀ ਅਚਾਰ ਤੁਸੀਂ ਦੇਖ ਲਓ, ਕਮ ਸੇ ਕਮ 3.5 ਕਿੱਲਿਆਂ ਦਾ ਇਹ 'ਚ ਅਚਾਰ ਪਾਇਆ ਆਪਾਂ ਨੇ ਪੂਰਾ ਲਤਰ ਲਤਰ ਕੇ। ਤੇ 40 ਦਿਨ ਹੋ ਚੱਲੇ ਹੈਗੇ ਵੀ ਹੁਣ ਸਾਨੂੰ ਲੋੜ ਪੈ ਗਈ ਇਹਦੀ। 40 ਦਿਨਾਂ ਤੋਂ ਵੈਸੇ ਪੱਟ ਲੈਣਾ ਚਾਹੀਦਾ ਕਹਿੰਦੇ। ਤੇ ਪੂਰੀ ਤੁਸੀਂ ਦੇਖ ਸਕਦੇ ਹੋ ਮਿੱਟੀ ਮੁੱਟੀ ਪੂਰੀ ਜਿਵੇਂ ਲਾਈ ਆਪਾਂ, ਕਿਸੇ ਪਾਸੇ ਕੋਈ ਮੀਂਹ ਵਾਧੂ ਆਇਆ, ਕੋਈ ਤੌਂਕਾ ਪਾਣੀ ਦਾ ਨਹੀਂ ਪੈਣ ਦਿੱਤਾ। ਉਧਰ ਵੀ ਮਿੱਟੀ ਪਈ ਹੈ ਨਾਲ ਨਾਲ ਜਮਾਂ ਕੰਧ ਦੇ ਫੁੱਲ ਤਾਂ ਤੱਕ ਵੀ ਕੰਧ ਦਾ ਨੁਕਸਾਨ ਨਾ ਹੋਵੇ। ਤੇ ਇੱਧਰ ਤੁਸੀਂ ਦੇਖ ਲਓ ਪੂਰੀਆਂ ਵੱਡੀਆਂ ਆਪਾਂ ਕੰਧਾਂ ਬਣਾਈਆਂ ਸੀਗੀਆਂ ਤੇ ਪੂਰੀ ਉੱਚੀ ਜਗ੍ਹਾ ਤੇ ਇੱਧਰ ਵਾਹਣਾਂ ਨਾਲੋਂ ਸਾਰੇ ਪਾਸਿਓਂ ਉੱਚੀ ਜਗ੍ਹਾ ਤੇ ਆਪਾਂ ਨੇ ਇਹ ਬਾਈ ਜੀ ਅਚਾਰ ਪਾਇਆ ਸੀਗਾ। ਤੇ ਨਾਲੇ ਤਾਂ ਨਾਲ ਨਾਲ ਧੂਣੀ ਦਾ, ਇੱਧਰ ਤੁਸੀਂ ਦੇਖ ਲਓ ਧੂਣੀ ਦਾ ਪ੍ਰਬੰਧ ਹੋ ਜੂ ਉੱਤੋਂ ਜਿਹੜੀ ਲਾਹੀ ਗਈ ਪਰਾਲੀ ਹਨਾ। ਤੇ ਨਾਲੇ ਬਾਈ ਹਨਾ ਜੱਗੂ ਲੋਟ ਆ ਨੇ ਕੰਮ, ਨਾਲੇ ਮੈਂ ਕਿਹਾ ਧੂਣੀ ਦਾ ਕੰਮ ਚੱਲ ਜਾ ਕਰੂ ਆਹ ਜਿਹੜੀ ਪਰਾਲੀ ਲਾਹੀ ਆ ਉੱਤੋਂ।
ਆਵੇ ਪੱਲੀ ਤੇ ਪਾ ਲਿਆ, ਮੈਂ ਤਾਂ ਹੀ ਪਵਾਈ ਸੀ ਉਦੋਂ।
ਹਾਂ, ਹਾਂ।
ਵੀ ਪਾਉਣ ਜਾਂਦੇ ਸੀ।
ਹਾਂ ਹਾਂ, ਮਿੱਟੀ ਵੀ ਲੋਕਾਂ ਨੇ ਕਈਆਂ ਨੇ ਪਾਈ ਆ ਵੀ ਚੂਹੇ ਪੈ ਜਾਂਦੇ ਆ।
ਵਹਿਮ ਹੀ ਆ, ਪਾਸੇ ਘਾਹ ਨਾ ਹੋਣ ਦੇਵੇ ਯਾਰ।
ਅੱਛਾ।
ਪਾਸੇ ਨਾ ਘਾਹ ਹੋਣ ਦੇਵੇ ਅਚਾਰ ਦੇ, ਚੂਹਾ ਪੈਂਦਾ ਹੀ ਨਹੀਂ।
ਠੀਕ ਹੈ। ਚਲੋ ਜੀ, ਫਿਰ ਹੁਣ ਤੁਹਾਨੂੰ ਵੀਡੀਓ ਅੱਗੇ ਦਿਖਾਉਣੇ ਆ ਆਪਾਂ ਵੀ ਕਿਹੋ ਜਿਹਾ ਨਿਕਲਦਾ ਆਪਣਾ ਅਚਾਰ। ਤੇ ਪੂਰਾ ਲਤਰ ਕੇ ਪਾਇਆ ਸੀ ਆਪਾਂ। ਮੱਕੀ ਸੀਗੀ ਜਿਹੜੀ ਆਪਣੀ, ਉਹ ਸੀ ਗ੍ਰੀਨ ਲੈਂਡ ਦੀ ਤੇ ਆਪਣੀ ਪਾਇਨੀਅਰ ਦੀ ਸੀਗੀ, ਦੋ ਮੱਕੀਆਂ ਆਪਾਂ ਨੇ ਬੀਜੀਆਂ ਸੀਗੀਆਂ। ਤੇ ਆ ਗੱਡੀ ਦੇ ਵਿੱਚ ਬਾਈ ਜੀ ਹੁਣ ਸ਼ਾਮ ਨੂੰ ਆਪਾਂ ਰੱਖ ਦਾਂਗੇ ਪੱਟ ਕੇ ਤੇ ਸੁਬਾਹ ਪਾਵਾਂਗੇ ਮੁੜ ਕੇ ਸਾਰੇ ਪਸ਼ੂਆਂ ਨੂੰ। ਤੇ ਜਿਹੜਾ ਸੁਬਾਹ ਪੱਟਾਂਗੇ ਉਹ ਜਿਹੜਾ ਸ਼ਾਮ ਨੂੰ ਪਾਵਾਂਗੇ, ਕਿਉਂਕਿ ਗਰਮ ਹੁੰਦਾ ਜਿਹੜਾ, ਥੋੜ੍ਹਾ ਛੇਤੀ ਵਾਢਾ ਲਾਈਏ ਆਪਾਂ ਅਚਾਰ ਨੂੰ। ਬਾਕੀ ਤੁਸੀਂ ਵੀ ਆਪਣੀ ਰਾਏ ਦੇ ਸਕਦੇ ਹੋ। ਪਹਿਲੀ ਵਾਰੀ ਅਸੀਂ ਅਚਾਰ ਪਾਇਆ ਸੀ।
ਇੰਨਾ ਡੂੰਘਾ ਪੱਟ ਕੇ ਨੱਪਿਆ ਕਰੋ।
ਆਹ ਤੁਸੀਂ ਇੰਨਾ ਡੂੰਘਾ ਪੱਟ ਕੇ ਨੱਪਿਆ ਸੀਗਾ ਬਾਈ ਜੀ ਅਸੀਂ, ਕਮ ਸੇ ਕਮ ਗਿੱਠ ਡੇਢ ਗਿੱਠ ਤੋਂ ਵੀ ਥੱਲੇ ਵੀ ਪਾਣੀ ਨਾ ਪਵੇ।
ਵੀ ਆਉਣ ਲੱਗੀ, ਪੱਟਣ ਲੱਗ ਗਏ।
ਸਮੈਲ ਨਹੀਂ ਹਨਾ ਇੱਕ ਵਾਰੀ ਵੀ ਆਈ ਕਿ ਵੀ ਕਈ ਲੋਕਾਂ ਦੇ ਆਉਣ ਲੱਗ।
ਵਿੱਚ ਪੂਰੀਆਂ ਭਾਫ ਨਾਲ ਰਿੱਝ ਗਿਆ ਵਿੱਚ।
ਵਿੱਚ ਹੀ ਰਿੱਝ ਗਿਆ।
ਤੇ ਹੁਣ ਜਮਾਂ ਪੂਰਾ ਸਿਰਾ ਬਣ ਨਿਕਲੂਗਾ।
ਆਪ ਹੁਣ ਪੱਟਦੇ ਆ।
ਕਈ ਬਾਈ ਮਾੜੀ ਜਿਹੀ ਕਾਹਲ ਕਰ ਜਾਂਦੇ ਯਾਰ, ਗਰਮੀ ਹੁੰਦੀ ਹੈ ਨਾ। ਤੇ ਆਪਾਂ ਫਿਰ ਕਾਹਲ ਨਹੀਂ ਨਾ ਕੀਤੀ, ਫਿਰ ਢਕਿਆ ਵੀ ਡੂਢ ਦਿਨ ਚ।
ਤੇ ਹਾਂ।
ਫਿਰ ਕਾਹਲ ਨਹੀਂ ਕੀਤੀ ਤੇ ਹੁਣ ਗੈਸ ਵਧਗਾ, ਬਾਸ਼ਨਾ ਆਉਂਦੀ ਯਾਰ, ਕਿੰਨੀ ਮਿੱਟੀ ਲਾਹਤੀ ਇਹਦੇ ਨਾਲ। ਉਦੋਂ ਹੀ ਆਊ ਜਦੋਂ ਕਾਗਜ਼ ਪੁੱਠਾ ਹੋਊਗਾ।
ਜਵਾਰ ਜੀ ਦਾ ਤਾਂ ਖਹਿੜਾ ਛੁਡਾ ਲਿਆ ਆਪਾਂ ਅੱਜ।
ਉਹਦੇ ਤੋਂ ਤਾਂ ਛੁਡਾ ਲਿਆ ਤੇ ਚੱਕਰ ਆ ਵੀ ਆ ਨਾ।
ਕੀ?
ਜੇ ਮਿੱਟੀ ਪਾਈ ਹੁੰਦੀ ਇਹਦੇ ਤੇ, ਅੱਧਾ ਪਸ਼ੂਆਂ ਦੇ ਬਈ ਢਿੱਡ 'ਚ ਜਾਣਾ ਸੀ ਤੇ ਨਿੱਤ ਡਾਕਟਰ ਆਇਆ ਕਰਨਾ ਸੀਗਾ।
ਹਾਂ,
ਅੱਛਾ। ਮੁੜ ਕੇ ਆਖਣਾ ਸੀ ਪਹਿਲੀ ਵਾਰ ਆਪਾਂ ਪਾਇਆ ਅਚਾਰ, ਫੇਰ ਆਖਣਾ ਸੀ ਯਾਰ ਅਚਾਰ ਮਾਫਕ ਨਹੀਂ।
ਹਾਂ।
ਅਚਾਰ ਬਈ ਆਪੇ ਨਹੀਂ ਮਾਫਕ ਜਦੋਂ ਮਿੱਟੀ ਉਦੋਂ ਮੇਰੇ ਵਰਗਾ ਕਾਹਲ ਨਾਲ ਵਿੱਚ ਠੋਕਦਾ।
ਲੋਕਾਂ ਦੇ ਅਚਾਰ ਬਹੁਤ ਖਰਾਬ ਹੋਏ ਜਿਹਨੇ ਟੋਇਆਂ 'ਚ ਪਾਏ ਸੀ ਥੱਲੇ ਆ ਡੂੰਘੇ।
ਆ ਉੱਚਾ ਥਾਂ ਤਾਂ ਹੀ ਕਰਾਇਆ, ਕਨਾਲ ਥਾਂ ਤਾਂ ਹੀ।
ਲੈ ਵੀ ਵਾਢਾ ਲਾਤਾ ਆਪਾਂ ਨੇ ਅਚਾਰ ਨੂੰ। ਆ ਉੱਤੇ ਤੂੜੀ ਪਾਈ ਸੀ, ਮਿਕਸ ਹੋਈ ਜਾਂਦੀ ਆ, ਤੁਸੀਂ ਦੇਖੋ ਇੱਧਰ।
ਤੇ ਚਾਰ ਪੂਰਾ ਜਮਾਂ ਕਿਵੇਂ, ਠੰਡਾ ਕਿ ਤੱਤਾ ਚਾਰ?
ਬਈ ਬਰਫ਼ ਵਰਗਾ ਪਿਆ ਜਮਾਂ।
ਬਰਫ਼ ਵਰਗਾ ਨਾ ਜਮਾਂ ਚਾਰ ਠੰਡਾ ਯਾਰ। ਆਹ ਵੇਖੋ ਤੁਸੀਂ, ਕੋਈ ਵਿੱਚੋਂ ਗੈਸ ਨਹੀਂ ਨਿਕਲਦੀ ਜਮਾਂ। ਆਹ ਹਰਾ ਪਿਆ ਹਨਾ।
ਕਈ ਆਂਹਦੇ ਯਾਰ ਥੱਲੇ ਨਹੀਂ ਤੂੜੀ ਹੁੰਦੀ, ਪਾਉਣੀ ਚਾਹੀਦੀ ਆ। ਵੇ ਥੱਲੇ ਤੂੜੀ।
ਥੱਲੇ ਵੀ ਤੂੜੀ ਪਈ ਆ, ਵੇ ਇੱਟ ਵਰਗੀ ਪਈ।
ਇੱਥੇ ਧਰਤੀ ਐ। ਆ ਜਮਾਂ ਬਈ ਨਾ ਉੱਤੇ ਤੂੜੀ ਐ 2-2 ਇੰਚੀ ਦੀ।
ਬਰਫ਼ ਵਰਗਾ ਚਾਰ ਆ, ਵੇਖੋ ਇੱਧਰ ਤੁਸੀਂ। ਆ ਵਿੱਚ ਤੂੜੀ ਮਾੜੀ ਮਾੜੀ ਮਿਕਸ ਹੋ ਗਈ ਉਤਲੀ, ਚੱਲ ਹੋ ਜਾਂਦੀ, ਵਿੱਚੋਂ ਪੂਰਾ ਚਾਰ ਹਰਾ ਹਰਾ ਪਿਆ, ਵੇਖ ਰੰਗ ਗੁਰਪ੍ਰੀਤ ਇੱਧਰ।
ਹਾਂ, ਹਾਂ, ਇਹ ਲਦੜਿਆ ਬਹੁਤ ਗਿਆ ਨਾ ਇਹ।
ਹਾਂ। ਆ ਵੇ ਰੰਗ ਵੀ ਉਵੇਂ ਪਿਆ ਹਰਾ ਵਿੱਚ ਯਾਰ।
ਨਹੀਂ, ਆਹ ਚੀਜ਼ ਓ ਜੱਗੂ, ਆਹ ਚੀਜ਼ ਹੈ ਨਾ ਜਿਹੜੀ,
ਠੰਡਾ ਪਿਆ ਚਾਰ।
ਇਹ ਪਾਉਣੀ ਐ।
ਇਹ ਵਿੱਚ ਹੀ ਪਾਉਣੀ ਐ।
ਹਾਂ।
ਇਹ ਤਾਂ ਨਹੀਂ, ਇਹ ਤਾਂ ਮਾੜੀ ਮੋਟੀ ਤਾਂ ਖਰਾਬ ਹੁੰਦਾ ਹੀ ਆ।
ਖਰਾਬ ਨਹੀਂ ਹੋਇਆ ਇਹ।
ਤਾ ਲੈ ਕੇ ਹੋਇਆ।
ਇਹ ਤਾ ਲਿਆ, ਨਾਲ ਨਾਲ ਮਿੱਟੀ ਕਰਕੇ ਹੋਇਆ, ਇਹ ਨਾਲੋਂ ਨਾਲੋਂ ਲਾਹ ਦਿਆ ਕਰੋ। ਆਹ ਚੀਜ਼ ਪੂਰੀ ਜ਼ਹਿਰ ਹੈ ਇਸ ਟਾਈਮ।
ਇਹ ਤਾਂ ਲਾਵਾਂਗੇ ਹੀ।
ਨਾਲੋਂ ਨਾਲੋਂ ਲਾਹ ਕੇ ਨਾ ਢੇਰੀ ਲਾਈ
ਇਹ ਤਾਂ ਲਾਵਾਂਗੇ ਯਾਰ, ਇਹ ਉੱਲੀ ਵਾਲਾ ਇਹ ਤਾਂ ਪਾਸੇ ਲਾਵਾਂਗੇ ਹੀ।
ਪਹਿਲੇ ਪਾਸੇ ਹੀ ਬਣਿਆ ਹੋਊ, ਇੱਧਰ ਵੀ ਬਣਿਆ ਹੋਊ।
ਆ ਵੇ ਇਹਦੀ ਛੱਤ ਬਣ ਗਈ ਤੂੜੀ ਦੀ।
ਹਾਂ, ਤੂੜੀ ਇੱਟ ਵਰਗੀ।
ਜਮਾਂ ਨਹੀਂ, ਮਿੱਟੀ ਜਮਾਂ ਨਹੀਂ ਆਉਂਦੀ ਵਿੱਚ। ਹਾਂ। ਇਹਦਾ ਮਲ ਨਹੀਂ ਲੱਗ ਗਿਆ ਇੱਕ ਹਿਸਾਬ ਦਾ।
ਹਾਂ।
ਆ ਵੇਖੋ ਬਾਈ ਤੁਸੀਂ ਚਾਰ ਦੀ, ਚਾਰ ਦੇਖੋ ਇੱਧਰ ਤੁਸੀਂ। ਆਹ ਦੇਖੋ ਚਾਰ ਦੀ ਕੁਆਲਿਟੀ ਦੇਖੋ ਤੁਸੀਂ, ਨੇੜੇ ਕਰਕੇ ਦੇਖੋ ਇੱਧਰ, ਆ ਵੇਖੋ ਇੱਧਰ। ਪਿਆ ਨਾ ਜਮਾਂ ਵਧ ਗਿਆ। ਕੀ ਹੈ ਇਹ?
ਮਿੱਟੀ ਸੀ ਥੱਲੇ।
ਮਿੱਟੀ ਤਾਂ ਨਹੀਂ।
ਉਹ ਵਾਢਾ ਲੱਗਿਆ ਰਹਿੰਦਾ ਕੇਰਾਂ।
ਪਹਿਲੇ ਦਿਨ ਤਾਂ ਫਿਰ ਵਾਢਾ ਲਾਇਆ ਹੀ ਆਊ।
ਮੁੜ ਕੇ ਨਾ, 2 ਦਿਨ ਕਿਉਂ, ਅੱਜ ਦਾ ਦਿਨ ਹੀ।
ਬਸ ਕੱਲ੍ਹ ਨੂੰ ਸਹੀ ਕਲੀਅਰ ਕਰ ਦਾਂਗੇ। ਆਹ ਵੇਖੋ ਜੀ, ਦੂਹਰਾ ਕਾਗਜ਼ ਪਾਈ ਥੱਲੇ, ਉੱਤੇ ਇੱਕ ਹੋਰ ਕਾਗਜ਼ ਪਾ ਕੇ ਤੇ ਉੱਤੇ ਆਪਾਂ ਨੇ ਪਾਈ ਸੀ ਪਰਾਲੀ। ਆਹ ਦੇਖੋ ਤੁਸੀਂ। ਚੱਕ ਵੀ ਗੁਰਪ੍ਰੀਤ ਸਿੰਘ, ਇੱਥੇ ਰੱਖ ਦੇ, ਦੂਜੀ ਲਾਈਟ ਜਗਾ ਦੇ ਇਹਦੀ।